ਲੈ ਕੇ ਚੱਲੇ ਆ ਭਜਾਉਣ ਨੂੰ, ਨਿਰਵੈਰ ਨੂੰ ਵੀ ਭਜਾਉਣਾ ਅੱਜ।
ਹਾਂਜੀ ਬਾਈ, ਅੱਜ ਦੋ ਘੋੜੇ ਲੈ ਕੇ ਚੱਲੇ ਬਾਈ,
ਆ ਜਾ ਚੱਲ।
ਦੋ ਘੋੜੇ ਲੈ ਕੇ ਚੱਲੇ ਬਾਈ।
ਕਹਿੰਦਾ ਮੈਂ ਵੀ ਜਾਣਾ।
ਆੜੀ ਆੜੀ ਯਾਰੀ ਯਾਰੀ,
ਓਏ ਦੰਦੀਆਂ ਵੜ
ਐਂ ਕਰਦਾ ਹੈ।
ਇਹ ਵੀ ਗਏ ਜਾਊ। ਦੇਖ ਲਓ, ਸਾਹਿਬਾ ਦਾ ਕੋਈ ਚੱਕਰ ਹੀ ਨਹੀਂ ਇਹਨੂੰ।
ਆ ਜਾ ਪੁੱਤ
ਉਧਰ ਲੱਗੀ ਵੀ ਆ ਹੱਕਾਂ ਨੂੰ।
ਹੀਰ ਨਹੀਂ, ਹੀਰਨ ਟੱਪਣਾ ਤਾਂ
ਯਾਰ ਸਾ
ਫੜਾਈ ਤਾਂ ਨਹੀਂ ਯਾਰ। ਦੇਖੀ ਚੜੂ ਹੁਣੇ ਵੀ,
ਉਹ ਦੋ ਉੱਪਰ ਰੱਖ ਦੇ ਪਹਿਲਾਂ।
ਇਹ ਨਹੀਂ ਜਾਣ ਦੂੰਗਾ ਮੈਂ ਕਹਿੰਦਾ। ਮੂਹਰੇ ਲੰਘ ਗਿਆ ਬਈ, ਦੇਖੋ
ਹਟ ਦਿੱਤਾ
ਗਏ ਅੰਦਰ। ਉਹ ਦੇਖ ਲੰਗਾ ਚੱਲਦੀ ਐ।
ਚੱਲ ਲਾ ਤੂੰ।
ਇਹ ਤਾਂ ਹੀਰੇ ਨੂੰ ਛੱਡਣ ਆਇਆ ਪਿਆ।
ਹਾਂਜੀ ਬਾਈ, ਚੱਲੇ ਆਪਾਂ ਹੁਣ ਘੋੜੇ ਨੂੰ ਲੈ ਕੇ, ਤੇ ਸਾਡਾ ਪੰਚ ਸਾਹਿਬ ਲੇਟ ਆਏ ਨੇ ਥੋੜੇ ਜਿਹੇ। ਅੱਜ ਇਹਨੂੰ ਬਿਠਾਉਣਾ ਪੰਚ ਨੂੰ, ਤੇ ਹੀਰਾ ਟੌਰ ਨਾਲ ਖੜਾ ਬਾਈ।
ਖੜਾ ਖੜਾ ਆਰਾਮ
ਬਾਕੀ ਹੁਣ ਚੱਲਦੇ ਆ, ਦੰਨੇ ਆ ਗੇੜਾ ਅੱਜ। ਹਾਂਜੀ ਬਾਈ, ਪਹੁੰਚ ਗਏ ਆਪਾਂ, ਤੇ ਉਰੇ ਤੇ ਮੁੜ ਕੇ ਆ ਕਿਤੇ ਰਸਤਾ ਬਣਿਆ ਹੋਇਆ, ਮੁੰਡਾ ਆਉਂਦਾ ਏ, ਤੇ ਉਹਦਾ ਘੋੜਾ ਅਜੇ ਲਗਭਗ ਵੀ ਟੈਂਪੂ ਵਾਲਾ ਕਹਿੰਦਾ ਲੇਟ ਆਉਂਗਾ ਮੈਂ, ਤਾਂ ਉਹ ਸ਼ਾਮ ਨੂੰ ਗੇੜਾ ਦੇ ਲੂੰਗਾ, ਉਹ ਇੱਧਰ ਦਾ ਹੀ ਆ, ਤੇ ਆਪਾਂ ਗੇੜਾ ਦੇ ਦਈਏ ਅੱਜ। ਤਾਂ ਫਿਰ ਹੁਣ ਆਪਾਂ ਪਹੁੰਚ ਗਏ। ਪੰਚ ਸਾਹਿਬ ਠੀਕ ਰਿਹਾ?
ਹਾਂਜੀ, ਹੀਰੇ ਨੱਚਣ ਦਾ ਉਹ ਨੱਚਦਾ ਗਾਣਾ ਪਤਾ ਬਹੁਤ ਨੱਚਦਾ।
ਹੀਰਾ ਨੱਚਦਾ ਆ ਗਾਣਿਆਂ ਪਰ ਤਾਂ ਬਹੁਤ ਨੱਚਦਾ ਹੈ, ਬਹੁਤ ਨੱਚਦਾ ਇਹ ਗਾਣਿਆਂ 'ਤੇ।
ਹਾਂ ਹਾਂ, ਹੁਣ ਆਰਾਮ ਨਾਲ ਖੜਾ ਹੈ ਸੁੱਕੇ।
ਤੇ ਬਾਕੀ ਹੁਣ ਉੱਥੇ ਜਾ ਕੇ ਰਾਮ ਰੂਮ ਦਬਾਉਂਦੇ ਆ ਇਹਨੂੰ, ਦਸ ਕੁ ਮਿੰਟ ਇਹਦੀ ਮਾਲਸ਼ ਮੂਲਸ਼ ਕਰਕੇ ਖੜਾ ਕੇ ਪਾਣੀ ਪੂਣੀ ਪਿਆ ਕੇ ਉਹਦੇ ਬਾਅਦ ਆਪਾਂ ਤੋਰਨਾ ਇਹਨੂੰ, ਫੇਰ ਦਿੰਨੇ ਗੇੜਾ। ਦੇਖਦੇ ਅੱਜ ਸਵਾਰ ਬਾਈ ਮੈਂ ਬਹਿਣਾ ਜਾਂ ਉਹ ਮੁੰਡਾ ਬਹਿੰਦਾ ਏ। ਸਵਾਰ ਵੀ ਅੱਜ ਪਰਨਾ ਟੈਟੇ ਬੰਨ ਕੇ ਆਇਆ ਮੈਂ, ਆਪਣੀ ਵਰਦੀ ਵੀ ਲੈ ਕੇ ਆਇਆ ਲੋਅਰ।
ਨਹੀਂ ਮੈਨੂੰ ਫੜਾ ਦੇ,
ਉਹ ਤੇਰੀ ਤੂੰ ਹੈਂ ਕਹਿੰਦਾ ਕਹਿੰਦਾ ਪੰਚ।
ਫੜਾ ਦੋ ਕਹਤੇ।
ਤੇ ਬਾਕੀ ਚੱਲਦੇ ਆ ਹੁਣ, ਦੇਖਦੇ ਆਪਾਂ।
ਠੀਕ ਨੀ ਬਾਈ, ਆਪਾਂ ਬੈਠਾਂਗੇ
ਲਓ ਜੀ ਬਾਈ, ਪਹੁੰਚ ਗਏ ਆਪਾਂ, ਤੇ ਉਹ ਟਰੈਕਟਰ ਲਾਤਾ। ਆਹ ਸਾਡਾ ਰਸਤਾ ਬਾਈ, ਸਾਡਾ ਵੀਰ ਗੁਰਪ੍ਰੀਤ ਲੈ ਕੇ ਆਇਆ ਬਾਈ, ਤੇ ਇਹ ਸਵਾਰ ਬਣੂਗਾ ਅੱਜ ਸਾਡੇ ਹੀਰੇ ਦਾ। ਹੂੰ ਤੇ ਬਾਈ ਦਾ ਵੀ ਬਾਈ ਬਹੁਤ ਸੋਹਣਾ ਘੋੜਾ ਭੱਜਦਾ। ਪੰਚ ਸਾਹਿਬ ਤੁਸੀਂ ਆਪਣੀ ਡਿਊਟੀ ਸੰਭੋ, ਪੰਚ ਤੁਹਾਡਾ ਭਾਈ ਆਪਣੀ ਸੰਭੂ।
ਤੇ ਫੜ ਫੜਨੇ ਵਾਸਤੇ ਜੀ।
ਚਲੋ
ਲਓ ਜੀ,
ਪਹਿਲਾਂ ਆਪਾਂ ਗੇੜਾ ਹੀ ਦੇ ਕੇ ਆਉਣਾ ਤੋਰ ਤੇ,
ਹਾਂ, ਨਾ ਨਾ, ਉੱਪਰ ਬਹਿ ਕੇ ਗੇੜਾ ਦੇ ਦੇਣਾ। ਇੱਕ ਨਹੀਂ ਕੱਚਾ ਹੀ ਖੜ ਜਾਊਗਾ, ਦੇ ਦੂਗਾ।
ਉੱਪਰ ਬਹਿ ਕੇ ਦੇਣਾ, ਉੱਪਰ ਬਹਿ ਕੇ ਨਹੀਂ ਜਾਣਾ ਇਹਨੇ, ਉੱਤੇ ਨਹੀਂ ਜਾਂਦਾ
ਨਾ ਚਲੇ ਜਾਣਾ। ਦੋ ਗੇੜੇ ਲਾਵਾਂ ਤੇ ਖੜ ਜਾ, ਬੈਠਣ ਦੇਣਾ ਮੈਂ
ਉੱਧਰ ਤੇ ਤਾਂ ਇਹਨੇ ਮੁੜਦੀ ਸਾਰੇ ਭੱਜ ਲੈਣਾ।
ਹੈ ਨਾ, ਭੱਜਣ ਦੇਣੀ ਨਹੀਂ ਮੈਂ। ਇੱਕ ਨਹੀਂ ਚੱਲਣ ਗੇੜੇ।
ਮੈਂ ਛੱਡ ਦੇ, ਛੱਡ ਦੇ, ਕੋਈ ਨਹੀਂ, ਇਹ ਜਾਣਾ ਹੁਣ।
ਆ ਸਾਡਾ ਹੀਰਾ ਆ ਸ਼ੇਰ।
ਖਿੱਚ ਕੇ ਰੱਖ, ਹੋਰ ਖਿੱਚ ਲੈ ਜਾ।
ਉਹ ਕਿੱਧਰ ਲੰਘ ਗਏ?
ਇੱਧਰ ਹੀਰੇ ਤੋਂ ਲੈ ਕੇ ਆਉਂਦਾ ਤੇ ਲਿਖੀ ਜਾਣਾ
ਹਾਂ ਲੈ
ਚੱਲ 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 ਪੁੱਤ। ਹਾਂ
ਮੁੜਦਾ
ਹੁਣ ਲਾਲਚ ਕਰਦਾ
ਹਾਂ, ਪੰਜ ਆ ਜਾ, ਆ ਜਾ ਪੁੱਤ ਓਏ।
ਆਇਆ ਪੁੱਤ ਹੀਰੇ,
ਇਹ ਜੀ ਕਰਦਾ, ਇਹ ਜੀ ਕਰਦਾ।
ਆਇਆ।
ਮੋੜ ਲੈ, ਮੋੜ ਲੈ ਉਰੀ ਤੇ ਘੁਮਾ ਦੇ ਪੂਰਾ ਪੂਰਾ ਸਟੀਅਰਿੰਗ ਘੁਮਾ ਇਹਦਾ।
ਮੁੜ
ਆ ਜਾ ਓਏ, ਝੜਕ ਦੇ, ਹਾਂ ਝੜਕ ਦੇ ਇਹਨੂੰ।
ਆਜਾ ਹੀਰੇ,
ਆ ਜਾ ਤੁਰਿਆ ਤੁਰਿਆ ਆ ਜਾ ਧੋਨੀ ਤੂੰ ਵੀ ਤੁਰਿਆ ਤੁਰਿਆ
ਆਜਾ ਆਜਾ। ਬਾਈ ਤੈਨੂੰ ਘੁੰਮਣਾ।
ਦੇਖ ਲੈ ਫਿਰ
ਆ ਜਾ ਪੁੱਤ ਓਏ।
ਹਾਂ ਆਜਾ ਆਇਆ, ਮਨ ਚੱਕ ਗਈ ਆ। ਪਿੱਛੇ ਉੱਚੇ ਨਹੀਂ ਹੈਗਾ ਮੇਰੇ ਕੋਲ, ਬਥੇਰਾ ਭੱਜ ਜਾਂਦਾ ਫਿਰ।
ਆ ਬੱਚੀ
ਚੱਲ
ਏ ਬੱਚੀ, ਚੱਲ
ਹੀਰਾ ਕਹਿੰਦਾ ਹੀਰਾ
ਆਣੋ ਨਾ ਮਾੜਾ ਜਿਹਾ ਹੈਂ ਗੁਰਪ੍ਰੀਤ, ਇੱਕ ਨਾ ਮਾੜਾ ਜਿਹਾ ਸੈਂਟਰ ਦੱਸੀ ਪਾਣੀ।
ਚੱਲ ਪੁੱਤ। ਹਾਂਜੀ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਹਾਂ ਮਾੜਾ ਪਾਛਾ ਦੇ।
ਹੁਣ ਤਾਂ ਮੈਂ ਇੱਕ ਨਹੀਂ ਗਿਣਾ ਦੇ ਦੋ ਦੋ ਗੇੜੇ ਇਹਨੂੰ
ਹਾਂ
ਕਿਆ ਫਾਇਦਾ ਇਹਦਾ, ਭਜਾ ਕੇ ਸਾਨੂੰ ਲੈ ਜਾਓ।
ਅਸੀਂ ਹੈ ਇਹ ਬਸ ਬਹੁਤ
ਚੱਲ ਪੁੱਤ ਚੱਲ।
ਅੰਨੀ ਕੇ ਬਸ ਭਾਈ ਦੇਖਣਾ ਕਿਤੇ
ਅਗਲੀ ਨਾ ਸੁੱਤੀ ਜਾਂਦਾ ਤਾਰਾਂ ਦੇ ਵਾਸਤੇ ਕਰਨਾ ਨਾ ਗਿਆ
ਅਤਾਰ ਵੀ ਬਾਜ ਭਾਈ
ਹੋਰ ਗਿਆਰਾਂ ਹਜ਼ਾਰ ਵੋਲਟ ਦੀਆਂ ਇਹ
ਇਹ ਵੀ ਕਰਦੇ ਕਿੱਧਰ
ਕਰਨੀਆਂ ਨਹੀਂ। ਤਾਰਾਂ ਦੇ ਲੈ ਕਿੰਨੀ ਦੂਰ ਲੱਗੀਆਂ ਹੋਈਆਂ।
ਇਹ ਸਾਡੇ ਤੇ ਚੱਲ ਪੁੱਤ ਚੱਲ, ਸ਼ਾਬਾਸ਼ ਸ਼ਾਬਾਸ਼ ਸ਼ਾਬਾਸ਼।
ਉਧਰ ਬਾਈ ਨੂੰ ਮੜਾ ਦੂੰਗਾ ਨਾ।
ਉੱਥੇ ਸਾਰਾ ਸਮਾਨ ਉਹਦੇ ਪਰੇ ਪਿਆ ਮੇਰਾ। ਲਓ ਜੀ ਬਾਈ, ਪਹਿਲਾ ਗੇੜਾ ਆਪਾਂ ਨੇ ਤੋਰ ਕੇ ਹੀ ਦੇਣਾ ਤਾਂ ਹੀਰਾ ਥੋੜਾ ਜਿਹਾ ਉਹ ਕਰਦਾ। ਪਰਾਂ ਵਾਲੀ ਬਾਹ ਖਿੱਚ, ਪਰਾਂ ਵਾਲੀ ਆ, ਝੁੰਡਾ ਵਾਲੀ ਸਾਈਡ ਵਾਲੀ ਖਿੱਚ ਲਾ, ਫਿਰ ਇਹਨੇ ਇੱਧਰ ਹੋ ਜਾਣਾ। ਹਾਂ ਐਂ ਤੋਰ ਕੇ ਬਈ ਦੇਣਾ ਗੇੜਾ, ਤੇ ਦੂਏ ਗੇੜੇ ਨੂੰ ਮੋੜ ਕੇ ਲਿਆ ਕੇ ਫਿਰ ਭਜਾਉਣੇ ਆ ਨਾ। ਬਹਿ ਜਾ ਉਰੀ ਤੋਂ ਨੀ, ਪਰ ਉਹ ਉੱਥੇ ਖੜ ਜੀ ਗੱਬੇ, ਆ ਜਾ ਤੂੰ। ਤੇ ਬਾਕੀ ਬਾਈ ਗੇੜਾ ਦੇਣੇ ਆ ਹੁਣ, ਤੇ ਆਪਣਾ ਵੀਡੀਓ ਬਣਾਉਂਗੇ, ਉਹ ਉੱਥੇ ਗੱਬੇ ਖੜਾ ਦੇਣਾ ਬੰਦਾ।
ਚੱਲ ਪੁੱਤਰਾ।
ਲਓ ਜੀ ਬਾਈ, ਦੇਤਾ ਹੀਰੇ ਦਾ ਗੇੜਾ ਤੇ ਹੁਣ ਰਿਲੈਕਸ ਕਰਾ ਦਈਏ ਆਪਾਂ, ਫੇਰ ਪਹੀ ਚ ਨੂੰ ਦੁਬਾਰੇ ਮਾੜਾ ਤੋਰ ਲਈਏ, ਨਾਲੇ ਲੇਟਾ ਲੂਟਾ ਲਵਾਈਏ, ਰੇਤਾ ਹੈਗਾ ਉਹ ਚ। ਸਾਹ ਨੋਰਮਲ ਚੜਿਆ ਹੋਇਆ, ਜ਼ਿਆਦਾ ਨਹੀਂ ਹੈਗਾ। ਤੇ ਵੀ ਜਿਹੜੀ ਆਪਾਂ ਮਿਹਨਤ ਪਿੰਡ ਵੀ ਕਰਾਉਂਦੇ ਆ ਨਾ, ਸਟੈਮੀਨਾ ਵਧੀਆ ਰਹਿੰਦਾ। ਹੁਣ ਕੋਈ ਨਹੀਂ, ਹੁਣ ਦੰਨੇ ਆ ਨੂੰ ਬਾਈ ਟਾਈਮ ਆਪਾਂ ਇਹਦੇ ਪਰ ਹੁਣ ਗੇੜਾ ਦਵਾ ਦੇ ਕਰਨਾ, ਹਫਤੇ ਚ ਨੂੰ ਦੋ ਵੀ ਦਵਾ ਦੇ ਕਰਾਂਗੇ, ਇੱਕ ਤਾਂ ਗੇੜਾ ਪੱਕਾ ਹੀ ਆ ਇਹਦਾ। ਪਹੀ ਬਹੁਤ ਸੈੱਟ ਲੱਗੀ ਆਪਾਂ ਨੂੰ ਬਾਈ, ਪਹੀ ਮਹਾਰਾਜ ਦੀ ਕਿਰਪਾ ਨਾਲ ਜੇ ਆਪਣੇ ਹੋਵੇ ਨਾ ਇਹ ਜੀ। ਸਾਨੂੰ ਬਾਈ ਬਾਉਣ ਦਾ ਚੱਕਰ ਆ, ਹੈ ਤਾਂ ਹੈਗੀ ਪਹੀ ਵੀ, ਤੇ ਜੇ ਬਾਉਣ ਦੇ ਦੇਵੇ ਅਗਲਾ ਨਾ ਫਿਰ ਤਾਂ ਚੱਕਰ, ਫਿਰ ਤਾਂ ਆਪਾਂ ਇੱਕ ਦੋ ਘੋੜੇ ਵਾਲਾ ਜੇ ਹੋਰ ਹੋਵੇ ਬੰਦਾ ਆਪਣੇ ਲਾਗ ਪਾਸ ਆਪਾਂ ਫਿਰ ਤਾਂ ਬਾਈ ਕਰ ਦਈਏ। ਪਿੱਛੇ ਸਾਈਡ ਹੋ, ਸਾਈਡ ਪੱਤੇ ਬਣਾਓ।
ਆ ਲੋ।
ਉਹ ਪਟਾ ਖੋਲ ਲਿਆ ਬਾਅਦ ਚ ਰੱਸਾ।
ਛੱਡ ਕੇ ਆਣੀ ਆ।
ਹਾਂ।